ਤਾਂ ਐਦਾਂ ਦਾ ਕਰਕੇ nakodar ਸ਼ਹਿਰ ਦੇ ਵਿੱਚ ਕੋਈ ਲਾਡੀ ਸ਼ਾਹ ਰਹਿੰਦਾ ਆ। ਯਾਰ ਇਹ ਲਾਡੀ ਸ਼ਾਹ ਕੌਣ ਆ, ਕਿੱਥੇ ਰਹਿੰਦਾ ਆ? ਇਹਨੂੰ ਹਰਾਮ ਦੇ ਨੂੰ ਅੰਦਰ ਭੇਜ। ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਜਿਹੜੀ ਮੈਂ ਗੱਲ ਕਰਨੀ ਆ, ਅੱਜ ਤੋਂ ਦੋ ਸਾਲ ਪਹਿਲਾਂ ਵੀ ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕਿਆ ਆ, ਪਰ ਅੱਜ ਤੋਂ ਦੋ ਸਾਲ ਪਹਿਲਾਂ ਮੇਰੇ ਕੋਲੇ ਮਾਈਕ ਨਹੀਂ ਸੀ ਹੁੰਦਾ, ਮੇਰੇ ਕੋਲੇ ਵਧੀਆ ਕੈਮਰਾ ਨਹੀਂ ਸੀ ਹੁੰਦਾ ਤੇ ਮੇਰੇ ਕੋਲੇ ਤੁਸੀਂ ਨਹੀਂ ਸੀ ਹੁੰਦੇ ਜਿਹੜੇ ਮੇਰੇ ਨਾਲ ਹੁਣ ਤੁਸੀਂ ਜੁੜੇ ਹੋਏ ਹੋ। ਪੁਰਾਣੇ ਸਾਰੇ ਹੁੰਦੇ ਸੀ, ਪਰ ਜਿਹੜੇ ਹੁਣ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹ ਨਹੀਂ ਸੀ ਹੁੰਦੇ। ਸੋ ਮੈਨੂੰ ਦੁਬਾਰਾ ਡਿਮਾਂਡ ਆਈ ਆ ਕਿ ਇਹ ਸਾਈਂ ਜੀ ਦੀ ਗੱਲ ਜਿਹੜੀ ਆ ਜ਼ਰੂਰ ਸਾਂਝੀ ਕੀਤੀ ਜਾਵੇ। ਸੋ ਗੱਲ ਇਦਾਂ ਆ ਕਿ ਮੇਰੇ ਬੜੇ ਖਾਸ, ਮੇਰੇ ਬੜੇ ਪਿਆਰੇ ਇਸ ਕਿੱਸੇ ਤੋਂ ਬਾਅਦ ਜਿਹੜੇ ਬਣ ਗਏ ਨੇ ਮੇਰੇ ਨਾਲ, ਉਹ ਉਹਨਾਂ ਦਾ ਨਾਮ ਲਾਡੀ ਆ ਤੇ ਉਹਨਾਂ ਦਾ ਕੰਮ ਫੁੱਲਾਂ ਦਾ ਕੰਮ ਆ, ਫਲਾਵਰਸ ਦਾ ਕੰਮ ਆ। ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਨਾਲ ਉਹਨਾਂ ਦੀਆਂ ਫੁੱਲਾਂ ਦੀਆਂ ਦੁਕਾਨਾਂ ਨੇ, ਬਹੁਤ ਤਕੜਾ ਕੰਮ ਆ ਉਹਨਾਂ ਦਾ ਸਾਈਂ ਜੀ ਦੀ ਕਿਰਪਾ ਦੇ ਨਾਲ। ਤੇ ਗੱਲ ਏਦਾਂ ਸ਼ੁਰੂ ਹੋਈ ਸੀ ਕਿ ਮੈਂ ਇੱਕ ਵਾਰੀ ਉੱਥੇ ਹਾਰ ਲੈਣ ਵਾਸਤੇ ਗਿਆ ਸੀ। ਹਾਰ ਲੈਣ ਵਾਸਤੇ ਮੈਂ ਜਦੋਂ ਉੱਥੇ ਗਿਆ ਤਾਂ ਉਹਨਾਂ ਦੀ ਦੁਕਾਨ ਦੇ ਉੱਤੇ ਮੈਂ ਪਹੁੰਚਿਆ, ਜਾ ਕੇ ਮੈਂ ਹਾਰ ਬਾਰੇ ਗੱਲ ਕੀਤੀ ਤਾਂ ਮੇਰੀ ਨਿਗਾਹ ਪਈ ਉਹਨਾਂ ਦੀ ਬੈਕ ਸਾਈਡ ਦੇ ਉੱਤੇ ਨਾ ਕੰਧ ਦੇ ਉੱਤੇ gurdas maan ਸਾਹਿਬ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਕਾਫੀ ਫੋਟੋਆਂ ਲੱਗੀਆਂ ਹੋਈਆਂ ਸੀ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਭਾਜੀ ਤੁਸੀਂ ਨਾ ਮਾਨ ਸਾਹਿਬ ਦੇ ਬੜੇ ਤਗੜੇ ਫੈਨ ਲੱਗਦੇ ਹੋ। ਤਾਂ ਉਹ ਕਹਿੰਦੇ ਭਾਜੀ ਫੈਨ ਨਹੀਂ, ਮਾਨ ਸਾਹਿਬ ਦਾ ਤੁਸੀਂ ਇਹ ਸਮਝੋ ਕਿ ਰੱਬ ਆ ਮੇਰੇ ਵਾਸਤੇ। ਤਾਂ ਮੈਂ ਪੁੱਛਿਆ ਕਿ ਇਹ ਇਹ ਕਿਵੇਂ? ਕਹਿੰਦੇ ਬੜਾ ਲੰਬਾ ਕਿੱਸਾ ਆ। ਮੈਂ ਕਿਹਾ ਸੁਣਾਓ ਤੁਸੀਂ, ਕੋਈ ਚੱਕਰ ਨਹੀਂ। ਕਹਿੰਦੇ ਗੱਲ ਏਦਾਂ ਹੋਈ ਕਿ gurdas maan ਨੂੰ ਮੈਂ ਬਹੁਤ ਸਾਲਾਂ ਤੋਂ ਸ਼ੁਰੂ ਤੋਂ ਸੁਣਦਾ ਆ ਰਿਹਾ, ਛੋਟੇ ਹੁੰਦੇ ਤੋਂ। ਤੇ ਕਹਿੰਦੇ ਮੈਨੂੰ ਬੜਾ ਚਾਅ ਹੁੰਦਾ ਸੀ ਕਿ gurdas maan ਨੂੰ ਮੈਂ ਮਿਲਾਂ। ਤੇ ਮੇਰੇ ਕਿਸੇ ਕਹਿੰਦੇ ਯਾਰ ਦੋਸਤ ਨੇ ਦੱਸਿਆ ਕਿ ਜੇ ਤੂੰ gurdas maan ਨੂੰ ਮਿਲਣਾ ਹੈ ਨਾ ਤਾਂ ਏਦਾਂ ਦਾ ਕਰਕੇ nakodar ਸ਼ਹਿਰ ਦੇ ਵਿੱਚ ਕੋਈ ਲਾਡੀ ਸ਼ਾਹ ਰਹਿੰਦਾ ਆ, ਉਹਦੇ ਕੋਲੇ gurdas maan ਆਉਂਦਾ ਆ। ਕਹਿੰਦੇ ਮੈਨੂੰ ਹੋਰ ਕੀ ਚਾਹੀਦਾ ਸੀ ਯਾਰ, ਮੈਨੂੰ ਐ ਹੁੰਦਾ ਸੀ ਬਸ gurdas maan ਨੂੰ ਮਿਲਣਾ ਆ। ਕਹਿੰਦੇ ਜੀ ਮੈਂ ਅਗਲੇ ਦਿਨ ਹੀ ਸਕੂਟਰ ਚੱਕਿਆ, ਲੱਭਦਾ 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 nakodar ਪਹੁੰਚਿਆ। nakodar ਪਹੁੰਚਿਆ ਤਾਂ ਪਤਾ ਪੁਤਾ ਕਰਕੇ ਉੱਥੇ ਮੈਂ ਦਰਬਾਰ 'ਚ ਪਹੁੰਚਿਆ, ਜਾ ਕੇ ਦੇਖਿਆ ਕਿ ਬੜਾ ਰਸ਼, ਲੋਕ ਬੈਠੇ ਨੇ। ਉਦੋਂ ਕਹਿੰਦੇ ਮੈਂ ਪੜ੍ਹਦਾ ਹੁੰਦਾ ਸੀ ਸਕੂਲ ਟਾਈਮ ਦੇ ਵਿੱਚ, ਜਿਹੜੇ ਅੱਜ ਦੇ ਟਾਈਮ ਦੇ ਸਕੂਲ ਪੜ੍ਹਨ ਵਾਲੇ ਬੱਚੇ ਹੁੰਦੇ ਨੇ ਨਾ, ਉਸ ਉਮਰ ਦੇ ਵਿੱਚ ਕਹਿੰਦੇ ਮੈਂ ਸੀਗਾ ਜਦੋਂ ਕੋਈ ਸਮਝ ਨਹੀਂ ਸੀ ਹੁੰਦੀ। ਤਾਂ ਕਹਿੰਦੇ ਜੀ ਮੈਂ ਇੱਦਾਂ ਦਾ ਕਰਕੇ ਜਦੋਂ ਮੈਂ ਦਰਬਾਰ ਪਹੁੰਚਿਆ, ਪਹੁੰਚ ਕੇ ਉੱਥੇ ਬੜਾ ਰਸ਼ ਸੀ ਤੇ ਉੱਥੇ ਕੋਈ ਬੈਠੇ ਸੀ। ਮੈਂ ਉਹਨਾਂ ਨੂੰ ਪੁੱਛਿਆ ਯਾਰ ਇਹ ਲਾਡੀ ਸ਼ਾਹ ਕੌਣ ਆ, ਕਿੱਥੇ ਰਹਿੰਦਾ ਆ? ਕਹਿੰਦੇ ਜੀ ਉਹਨਾਂ ਨੇ ਮੈਨੂੰ ਬੜੇ ਗੁੱਸੇ ਨਾਲ ਦੇਖਿਆ, ਕਹਿੰਦੇ ਓਏ ਚੁੱਪ ਕਰਕੇ ਬਹਿ ਜਾ। ਕਹਿੰਦੇ ਜੀ ਮੈਂ ਬੈਠ ਗਿਆ।
ਬੈਠਿਆ ਤਾਂ ਕਹਿੰਦੇ ਥੋੜੀ ਦੇਰ ਬਾਅਦ ਇੱਕ ਬੰਦਾ ਆਇਆ, ਉਹਨੇ ਕੁੜਤਾ ਪਾਇਆ ਹੋਇਆ, ਹੱਥ ਵਿੱਚ ਉਹਦੇ ਸੋਟੀ ਫੜੀ ਆ, ਪੈਰਾਂ 'ਚ ਝਾਂਜਰ ਪਾਈ ਆ। ਉਹਨੇ ਕਮਰੇ 'ਚੋਂ ਨਿਕਲ ਕੇ ਏਦਾਂ ਗੇੜਾ ਦਿੱਤਾ ਨਾ ਜਦੋਂ, ਕਹਿੰਦੇ ਜਿੰਨੀ ਸੰਗਤ ਬੈਠੀ ਸੀ ਸਾਰੀ ਸੰਗਤ ਨੇ ਏਦਾਂ ਮੱਥਾ ਟੇਕਿਆ। ਚਲੋ ਕਹਿੰਦੇ ਮੈਂ ਵੀ ਮੱਥਾ ਟੇਕਿਆ ਵੀ ਚਲੋ ਕੋਈ ਇਹਨਾਂ ਦਾ ਹੋਣਾ ਬਾਬਾ। ਉਹ ਬੰਦੇ ਨੇ ਕਹਿੰਦੇ ਗੇੜਾ ਕੱਢ ਕੇ ਕਮਰੇ ਦੇ ਵਿੱਚ ਫਿਰ ਚਲ ਗਏ। ਮੇਰੀ ਗਰਾਰੀ ਕਹਿੰਦੇ ਫਿਰ ਉੱਥੇ ਆ ਗਈ। ਮੈਂ ਉਹਨੂੰ ਬੰਦੇ ਨੂੰ ਫਿਰ ਪੁੱਛਿਆ ਕਿ ਯਾਰ ਮੈਨੂੰ ਦੱਸ ਦਿਓ ਇਹ ਲਾਡੀ ਸ਼ਾਹ ਕੌਣ ਆ, ਮੈਂ gurdas maan ਨੂੰ ਮਿਲਣਾ ਤੇ ਮੈਨੂੰ ਪਤਾ ਲੱਗਿਆ ਕਿ gurdas maan ਲਾਡੀ ਸ਼ਾਹ ਕੋਲੇ ਆਉਂਦਾ। ਜਦੋਂ ਕਹਿੰਦੇ ਮੈਂ ਦੂਜੀ ਵਾਰੀ ਇੰਨੀ ਗੱਲ ਕੀਤੀ ਨਾ, ਤਾਂ ਅੰਦਰੋਂ ਆਵਾਜ਼ ਆਈ ਕਮਰੇ ਚੋਂ, ਕਹਿੰਦੇ ਇਹਨੂੰ ਹਰਾਮ ਦੇ ਨੂੰ ਅੰਦਰ ਭੇਜ। ਤਾਂ ਉਹ ਬੰਦਾ ਮੈਨੂੰ ਕਹਿੰਦਾ ਜਾ। ਕਹਿੰਦਾ ਮੈਨੂੰ ਜਦੋਂ ਉਹਨਾਂ ਨੇ ਕਿਹਾ ਵੀ ਜਾ, ਮੈਂ ਡਰ ਗਿਆ ਵੀ ਮੈਂ ਨਹੀਂ ਜਾਣਾ। ਕਹਿੰਦਾ ਜਾ। ਕਹਿੰਦੇ ਮੈਂ ਸਾਈਂ ਜੀ ਦੇ ਕਮਰੇ ਵਿੱਚ ਨਾ ਰੁੜ ਕੇ ਗਿਆ, ਅੱਧਾ ਅੰਦਰ ਆ ਅੱਧਾ ਮੈਂ ਬਾਹਰ ਆ। ਮੈਂ ਦੇਖਿਆ ਤਾਂ ਅੱਗੇ ਮੈਨੂੰ ਸਾਈਂ ਜੀ ਕਹਿੰਦੇ ਹਾਂ ਦੱਸ, ਮੈਂ ਆ ਲਾਡੀ ਸ਼ਾਹ, ਕੀ ਚਾਹੀਦਾ? ਤਾਂ ਕਹਿੰਦੇ ਜੀ ਬਸ ਉਹ ਦਿਨ, ਉਸ ਤੋਂ ਬਾਅਦ ਮੂੰਹ ਮੇਰਾ ਬੰਦ ਹੋ ਗਿਆ। ਮੈਂ ਕਿਹਾ ਕੁਛ ਨਹੀਂ ਚਾਹੀਦਾ ਜੀ, ਜੀ ਜੋ ਚਾਹੀਦਾ ਸੀ ਉਹ ਮਿਲ ਗਿਆ। ਮੈਂ ਕਿਹਾ ਫੇਰ ਭਾਜੀ gurdas maan ਦਾ ਕੀ ਹਿਸਾਬ ਕਿਤਾਬ ਹੋਇਆ? ਉਹ ਕਹਿੰਦੇ ਭਾਜੀ ਜਦ ਰੱਬ ਮਿਲ ਗਿਆ, gurdas maan ਮੇਰੇ ਵਾਸਤੇ ਰੱਬ ਸੀ, ਜਦ ਮੇਰੇ ਰੱਬ ਦਾ ਅੱਗਿਓਂ ਰੱਬ ਮੈਨੂੰ ਮਿਲ ਗਿਆ, ਫੇਰ ਤਾਂ ਕਹਿੰਦੇ gurdas maan sai ladi shah ਇੱਕ ਚੀਜ਼ ਹੋ ਗਈ ਮੇਰੇ ਵਾਸਤੇ। ਕਹਿੰਦੇ ਆਹ ਕਿੱਸਾ ਸੀ। ਮੈਂ ਕਿਹਾ ਠੀਕ ਆ ਜੀ। ਉਸ ਤੋਂ ਬਾਅਦ ਮੇਰਾ ਲਾਡੀ ਭਾਜੀ ਨਾਲ ਬੜਾ ਪਿਆਰ ਪੈ ਗਿਆ ਤੇ ਇਹਨਾਂ ਦਾ ਸਾਈਂ ਲਾਡੀ ਸ਼ਾਹ ਸਰਕਾਰ ਦੇ ਨਾਲ ਇੰਨਾ ਜ਼ਿਆਦਾ ਪਿਆਰ ਆ, ਇੰਨਾ ਜ਼ਿਆਦਾ ਪਿਆਰ ਆ, ਲੋਕ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਯਾਰ ਐਦਾਂ ਵੀ ਹੁੰਦਾ। ਸੋ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ, ਸਾਈਂ ਲਾਡੀ ਸ਼ਾਹ ਸਰਕਾਰ ਦੇ ਨਾਲ ਉਹਨਾਂ ਦਾ ਮਿਲਣਾ, ਲਾਡੀ ਭਾਈ ਦਾ ਮਿਲਣਾ, ਉਹਨਾਂ ਦਾ ਪਿਆਰ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੈ ਸਾਈਂ ਜੀ ਦੀ।